ਮਿਤੀ 21 12 2025 ਨੂੰ ਵਕਤ ਕਰੀਬ 7 ਵਜੇ ਮੌਨਕਾ ਪਤਨੀ ਸਰਬਜੀਤ ਕੌਰ ਜੋਗੇ ਜੋੜਾਫੜ ਦੀ ਰਹਿਣ ਵਾਲੀ ਹੈ। ਅੱਜ ਸ਼ਾਟੇ ਦੇ ਰੀ ਵਿੱਚ ਇੱਕ ਪ੍ਰਾਈਵੇਟ ਦੁਕਾਨ ਤੇ ਨੌਕਰੀ ਕਰਦੀ ਸੀ। ਆਪਣੇ ਪੇਕੇ ਘਰ ਕਰਤਾਰਨਗਰ ਜਾ ਰਹੀ ਸੀ। ਕਿ ਰਸਤੇ ਵਿੱਚ ਕਾਲੇ ਰੰਗ ਦੇ ਸਪਲੈਂਡਰ ਮੋਟਰਸਾਈਕਲ ਤੇ ਦੋ ਨੌਜਵਾਨ ਆਏ ਜਿਨ੍ਹਾਂ ਕੋ ਤੇਜ਼ ਤਾਰ ਹਥਿਆਰ ਵਿਖਾ ਕੇ ਮੌਨਕਾ ਪਾਸੋਂ ਉਸ ਦਾ ਮੋਬਾਈਲ ਫੋਨ ਅਤੇ ਪਰਸ ਖੋਲਿਆ। ਮੋਬਾਈਲ ਫੋਨ ਦੇ ਕਵਰ ਵਿੱਚ 160 ਰੁਪਏ ਸੀ ਅਤੇ ਉਹਦੇ ਪਰਸ ਵਿੱਚ 3000 ਰੁਪਏ ਸੀ ਜਿਹਦੇ ਸਬੰਧ ਵਿੱਚ ਥਾਣਾ ਸ਼ਟਰਬਖੇ ਮਕਦਮਾ ਨੰਬਰ 267 ਦਰਜ ਕਰਕੇ ਜਿਹੜਾ ਮੁੱਖ ਅਫਸਰ ਥਾਣਾ ਸਪੈਕਟਰ ਲਾਪਰੇ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਤਬਦੀਦ ਸ਼ੁਰੂ ਕੀਤੀ ਅਤੇ ਮਾਨਯੋਗ ਸੀਪੀ ਸਾਹਿਬ ਦੀ ਅਦੇਹਤਾ ਤੇ ਏਡੀਸੀਪੀ 2 ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਨ ਤੇ ਜਿਹੜਾ 24 ਘੰਟੇ ਦੇ ਅੰਦਰ ਅੰਦਰ ਇਹ ਦੋਸ਼ੀਆਂ ਨੂੰ ਸ਼ਨਾਖਤ ਕਰਕੇ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਪਾਸੋਂ ਵਾਰਦਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਅਤੇ ਦਾਤਰ ਅਤੇ ਖੋਹ ਕੀਤਾ ਮੋਬਾਈਲ ਫੋਨ ਸਵੇਰੇ ਜਿਹੜੇ ਪੈਸੇ ਸੀ ਉਹ ਬਰਾਮਦ ਕੀਤੇ ਇਹੜਾ ਦੋਸ਼ੀ ਇਹਨਾਂ ਵਿੱਚ ਰਾਜਵੀਰ ਸਿੰਘ ਆ ਉਹਦੇ ਖਿਲਾਫ ਤਿੰਨ ਮੁਕੱਦਮੇ ਪਹਿਲਾਂ ਵੀ ਕਲਚੋਰੀ ਦੇ ਦਰਜ ਨੇ ਜਿਸ ਤੇ ਜ਼ਮਾਨਤ ਤੇ ਆ ਚੁੱਕਾ ਦੂਜਾ ਦੋਸ਼ੀ ਉਹਦੇ ਖਿਲਾਫ ਫਿਲਹਾਲ ਕੋਈ ਮਰਮਾ ਦਰਜ ਨਹੀਂ ਇਸ ਬੰਦੇ ਦੋਸ਼ੀਆਂ ਦਾ ਰਿਮਾਂਡ ਹਾਸਲ ਕੀਤਾ ਗਿਆ ਵਾ ਹੋਰ ਵੀ ਡਿਗਾਈਨਪੋਸ਼ ਹੋ ਜਾਰੀ ਹੈ ਅਤੇ ਹੋਰ ਵੀ ਵਾਰਦਤਾਂ ਪਹੁੰਚਣ ਦੀ ਉਮੀਦ ਹੈ